ਸਤਿ ਸ੍ਰੀ ਅਕਾਲ ਕਿਸਾਨ ਵੀਰੋ, agriculture farming ਚੈਨਲ ਤੇ ਤੁਹਾਡਾ ਸਵਾਗਤ ਹੈ। ਕਿਸਾਨ ਵੀਰੋ, ਇਸ ਵੀਡੀਓ ਦੇ ਵਿੱਚ ਆਪਾਂ ਅੱਜ ਮੱਝਾਂ ਨੂੰ ਲਾਉਣ ਵਾਲੇ ਫੁਹਾਰਿਆਂ ਬਾਰੇ ਗੱਲਬਾਤ ਕਰਾਂਗੇ ਕਿ ਕਿਸ ਤਰ੍ਹਾਂ ਇਹ ਆਪਾਂ ਫੁਹਾਰੇ ਲਾਉਣੇ ਨੇ ਅਤੇ ਕਿੰਨਾ ਕਿੰਨਾ ਇਹਦੇ ਉੱਪਰ ਜਿਹੜਾ ਖਰਚ ਆਉਂਦਾ, ਕਿਹੜੀ ਚੀਜ਼ ਕਿੰਨੇ ਰੁਪਈਆਂ ਦੀ ਹੈ ਅਤੇ ਕਿਸ ਤਰ੍ਹਾਂ ਆਪਾਂ ਇਹ ਲਾਉਣੇ ਨੇ। ਇਹ ਆਪਾਂ ਆਪ ਲਾ ਸਕਦੇ ਹਾਂ ਜਾਂ ਆਪਾਂ ਕਿਸੇ ਮਿਸਤਰੀ ਤੋਂ ਜਿਹੜੇ ਇਹ ਲਵਾਉਣੇ ਨੇ। ਪਹਿਲੀ ਗੱਲ ਤਾਂ ਦੋਸਤੋ ਕਿ ਇਹ ਜਿਹੜੇ ਆਪਾਂ ਆਪ ਹੀ ਲਗਾ ਸਕਦੇ ਹਾਂ, ਕਿਉਂਕਿ ਜੇ ਤੁਸੀਂ ਕਿਸੇ ਮਿਸਤਰੀ ਤੋਂ ਲਗਾਓਗੇ ਤਾਂ ਤੁਹਾਨੂੰ ਜਿਹੜਾ ਖਰਚਾ ਜ਼ਿਆਦਾ ਪੈ ਜਾਣਾ। ਕੋਈ ਇਹ ਐਡੀ ਗੱਲ ਨਹੀਂ ਹੁੰਦੀ ਕਿ ਜੇ ਆਪਾਂ ਇਹਨਾਂ ਨੂੰ ਆਪ ਲਿਆ ਕੇ ਆਪ ਨਾ ਲਗਾ ਸਕੀਏ। ਸੋ ਰੇਟ ਬਾਰੇ ਆਪਾਂ ਐਂਡ 'ਤੇ ਸਾਰੇ ਜਾਣਕਾਰੀ ਦੇਵਾਂਗੇ, ਕਿਹੜੀ ਚੀਜ਼ ਜਿਹੜੀ ਕਿੰਨੇ ਰੁਪਏ ਦੀ ਆ ਅਤੇ ਕਿੰਨਾ ਇਹਦਾ ਆਪਣਾ ਜਿਹੜਾ ਟੋਟਲ ਖਰਚਾ ਆਉਣਾ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ, ਇਹਨਾਂ ਫੁਹਾਰਿਆਂ ਨੂੰ ਲਾਉਣ ਦੇ ਲਈ ਆਪਾਂ ਨੂੰ ਇੱਕ ਤਾਂ ਫਿਲਟਰ ਪੰਪ ਦੀ ਜ਼ਰੂਰਤ ਪਵੇਗੀ ਅਤੇ ਇੱਕ ਜਿਹੜਾ ਫਿਲਟਰ ਜੋ ਕਿ ਮੋਟਰ ਦੇ ਵਿੱਚ ਕੋਈ ਕਚਰਾ ਜਾਣ ਤੋਂ ਜਿਹੜੀ ਸੇਫਟੀ ਦਾ ਕੰਮ ਕਰੇਗਾ। ਇੱਕ ਆਪਾਂ ਨੂੰ ਮੋਟਰ ਪੰਪ ਦੀ ਲੋੜ ਪਵੇਗੀ ਫਿਲਟਰ ਵਾਲੇ ਦੀ ਅਤੇ ਇੱਕ ਆਪਾਂ ਇਹ ਵਾਲਾ ਫਿਲਟਰ ਲੈ ਲੈਣਾ ਅਤੇ ਇੱਕ ਆਪਾਂ ਜਿਹੜਾ ਚਾਰਜਰ ਲੈ ਲੈਣਾ ਜੋ ਕਿ ਮੋਟਰ ਨੂੰ ਕਰੰਟ ਦੇਣ ਦੇ ਲਈ ਆਪਾਂ ਨੂੰ ਲੋੜ ਪਵੇਗੀ। ਇੱਕ ਆਪਾਂ ਇਹ ਵਾਲਾ ਚਾਰਜਰ ਲੈ ਲੈਣਾ, ਇੱਕ ਮੋਟਰ ਅਤੇ ਇੱਕ ਨਾਲ ਇਹ ਵਾਲਾ ਫਿਲਟਰ ਅਤੇ ਇੱਕ ਆਪਾਂ ਲੈਣੀ ਹੋਵੇਗੀ ਪਾਈਪ। ਅਤੇ ਇਹ ਤੋਂ ਬਾਅਦ ਦੇ ਵਿੱਚ ਆਪਾਂ ਲੈਣੇ ਨੇ ਫੁਹਾਰੇ, ਜਿੰਨੇ ਵੀ ਆਪਾਂ ਫੁਹਾਰੇ ਲਾਉਣੇ ਨੇ ਅਤੇ ਜਿੰਨੇ ਆਪਣੇ ਮੋੜ ਘੋੜ ਪੈਣਗੇ ਅਤੇ ਟੀਆਂ ਲੱਗਣਗੀਆਂ, ਉਨੀਆਂ ਆਪਾਂ ਆਪਣੇ ਪਸ਼ੂਆਂ ਦੇ ਹਿਸਾਬ ਦੇ ਨਾਲ ਜਿਹੜਾ ਇਹ ਸਮਾਨ ਲੈ ਲੈਣਾ। ਵੀਡੀਓ ਦੇ ਐਂਡ ਦੇ ਵਿੱਚ ਤੁਹਾਨੂੰ ਇਹ ਵੀ ਪਤਾ ਲੱਗ ਜਾਏਗਾ ਕਿ ਕਿਹੜੇ ਫੁਹਾਰੇ ਦਾ ਜਿਹੜਾ ਕਿੰਨਾ ਪ੍ਰੈਸ਼ਰ ਆ, ਕਿਹੜਾ ਫੁਹਾਰਾ ਕਿੰਨਾ ਪਾਣੀ ਸੁੱਟਦਾ ਆ। ਸਭ ਤੋਂ ਪਹਿਲਾਂ ਤਾਂ ਦੋਸਤੋ ਜਿਹੜਾ ਸਮਾਨ ਤੁਹਾਨੂੰ ਆਪਾਂ ਦੱਸਿਆ, ਇਹ ਤੁਸੀਂ ਬਾਜ਼ਾਰ ਦੇ ਵਿੱਚੋਂ ਜਾ ਕੇ ਲੈ ਆਉਣਾ ਆ ਅਤੇ ਸਮਾਨ ਲਿਆ ਕੇ ਇਸ ਤਰ੍ਹਾਂ ਇੱਕ ਫੱਟੀ ਲੈ ਕੇ ਉਸ ਦੇ ਉੱਪਰ ਜਿਹੜਾ ਇਹ ਵਾਲਾ ਪੰਪ ਕੱਸ ਲੈਣਾ ਆ ਅਤੇ ਨਾਲ ਹੀ ਜਿਹੜਾ ਫਿਲਟਰ ਕੱਸ ਲੈਣਾ ਆ ਅਤੇ ਨਾਲ ਹੀ ਤੁਸੀਂ ਇਹ ਇਸ ਤਰ੍ਹਾਂ ਜਿਹੜਾ ਚਾਰਜ ਆ, ਚਾਰਜ ਫਿੱਟ ਕਰ ਦੇਣਾ ਆ। ਅਤੇ ਉਸ ਤੋਂ ਬਾਅਦ ਦੇ ਵਿੱਚ ਤੁਸੀਂ ਇਸ ਨੂੰ ਇੱਕ ਜਿੱਥੇ ਸੇਫ ਜਗ੍ਹਾ ਤੁਹਾਨੂੰ ਲੱਗੇ ਆਪਣੇ ਮੱਝਾਂ ਵਾਲੇ ਕਮਰੇ ਦੇ ਵਿੱਚ, ਉੱਥੇ ਜਿਹੜਾ ਉੱਚਾ ਕਰਕੇ ਇਹਨੂੰ ਕਿੱਲ ਦੇ ਨਾਲ ਜਿਹੜਾ ਕੰਧ ਦੇ ਵਿੱਚ ਲਗਾ ਦੇਣਾ ਆ। ਕੰਧ ਦੇ ਵਿੱਚ ਲਗਾਉਣ ਦੇ ਬਾਅਦ ਦੇ ਵਿੱਚ ਤੁਸੀਂ ਇਹਦੀ ਜਿਹੜੀ ਸਪਲਾਈ ਜੋੜਨੀ ਆ। ਇਹ ਵਾਲੀ ਪਾਈਪ ਜਿਹੜੀ ਇਸ ਤਰ੍ਹਾਂ ਜਿੱਥੇ ਫਿਲਟਰ ਦੇ ਵਿੱਚ ਇਨ ਲਿਖਿਆ ਹੋਏਗਾ ਉੱਥੇ ਤੁਸੀਂ ਪਾ ਦੇਣੀ ਆ। ਇਹ ਉਹ ਵਾਲੀ ਪਾਈਪ ਹੋਵੇਗੀ ਜਿਸ ਦੇ ਨਾਲ ਜਿਹੜਾ ਫਿਲਟਰ ਦੇ ਵਿੱਚ ਪਾਣੀ ਆਵੇਗਾ, ਜੋ ਤੁਸੀਂ ਟੈਂਕੀ ਦੇ ਵਿੱਚ ਲਾਓਗੇ, ਜਾਣੀ ਕਿ ਟੈਂਕੀ ਦੇ ਵਿੱਚੋਂ ਇਸ ਤਰ੍ਹਾਂ ਇਨ ਵਾਲੀ ਸਾਈਡ ਤੁਸੀਂ ਪਾਈਪ ਲਾ ਦੇਣੀ ਆ, ਇਸ ਦੇ ਵਿੱਚ ਫਿਲਟਰ ਵਿੱਚ ਪਾਣੀ ਆਏਗਾ।
ਜਿਸ ਸਾਈਡ
ਸਾਈਡ ਫਿਲਟਰ ਦੇ ਆਊਟ ਲਿਖਿਆ ਹੋਏਗਾ, ਉਹ ਵਾਲੀ ਪਾਈਪ ਨੂੰ ਤੁਸੀਂ ਇਸ ਤਰ੍ਹਾਂ ਜਿਹੜਾ ਮੋਟਰ ਦੇ ਨਾਲ ਜੋੜ ਦੇਣਾ ਆ, ਮੋਟਰ ਨੂੰ ਸਪਲਾਈ ਦੇ ਦੇਣੀ ਆ ਆਊਟ ਵਾਲੀ ਸਾਈਡ ਤੋਂ। ਅਤੇ ਉਸ ਤੋਂ ਬਾਅਦ ਦੇ ਵਿੱਚ ਇਹ ਵਾਲੀ ਪਾਈਪ ਤੁਸੀਂ ਮੋਟਰ ਦੇ ਵਿੱਚ ਲਗਾਉਣੀ ਆ, ਜਾਣੀ ਕਿ ਜੋ ਫੁਹਾਰਿਆਂ ਵੱਲ ਜਾਵੇਗੀ। ਫੁਹਾਰਿਆਂ ਵਾਲੀ ਪਾਈਪ ਇਸ ਤਰ੍ਹਾਂ ਤੁਸੀਂ ਮੋਟਰ ਦੇ ਵਿੱਚ ਪਾ ਦੇਣੀ ਆ ਅਤੇ ਕੋਈ ਵੀ ਜਿਹੜੀ ਜ਼ਿਆਦਾ ਜੋੜ ਲਾਉਣ ਦੀ ਜ਼ਰੂਰਤ ਨਹੀਂ ਹੁੰਦੀ। ਜਦੋਂ ਤੁਸੀਂ ਇਸ ਦੇ ਵਿੱਚ ਪਾਈਪ ਸਿੱਧੀ ਜਿਹੜੀ ਧੱਕ ਦੇਣੀ ਆ ਅਤੇ ਉਸ ਤੋਂ ਬਾਅਦ ਵਾਪਸ ਖਿੱਚੋਗੇ ਤਾਂ ਐਟੋਮੈਟਿਕ ਜਿਹੜੀ ਉਹ ਅੰਦਰ ਚਿਪਕ ਜਾਵੇਗੀ। ਉਸ ਤੋਂ ਬਾਅਦ ਤੁਸੀਂ ਚੈੱਕ ਕਰਨ ਦੇ ਲਈ ਇੱਕ ਬਾਲਟੀ ਦੇ ਵਿੱਚ ਪਾਣੀ ਪਾ ਕੇ ਜਿਹੜੀ ਫਿਲਟਰ ਦੇ ਵਿੱਚ ਪਾਈਪ ਲਾਈ ਸੀ, ਜਿੱਥੋਂ ਤੁਸੀਂ ਸਪਲਾਈ ਦੇਣੀ ਆ ਪਾਣੀ ਦੀ, ਉਸ ਨੂੰ ਇੱਕ ਵਾਰ ਪਾਈਪ ਨੂੰ ਬਾਲਟੀ ਪਾਣੀ ਦੀ ਭਰ ਕੇ ਉਹਦੇ ਵਿੱਚ ਚੈੱਕ ਕਰਨ ਦੇ ਲਈ ਰੱਖ ਸਕਦੇ ਹੋ। ਪਾਈਪ ਨੂੰ ਵਿੱਚ ਰੱਖ ਕੇ ਤੁਸੀਂ ਇਸ ਤਰ੍ਹਾਂ ਜਿਹੜੇ ਫੁਹਾਰੇ ਕੇਰਾਂ ਚਲਾ ਕੇ ਆਪਣੇ ਜਿਹੜੇ ਚੈੱਕ ਕਰ ਸਕਦੇ ਹੋ ਕਿ ਫੁਹਾਰਿਆਂ ਦਾ ਪ੍ਰੈਸ਼ਰ ਵਗੈਰਾ ਅਤੇ ਕਿਵੇਂ ਸਹੀ ਆ ਜਿਹੜੇ ਫੁਹਾਰੇ ਆਪਾਂ ਲਾਉਣੇ ਆ। ਇਸ ਤੋਂ ਬਾਅਦ ਗੱਲ ਕਰੀਏ ਆਪਾਂ ਦੋਸਤੋ ਫੁਹਾਰਿਆਂ ਦੀ ਕਿ ਕਿਹੜੇ ਫੁਹਾਰੇ ਆ ਜਿਹੜੇ ਜ਼ਿਆਦਾ ਫੌਗ ਬਣਾਉਂਦੇ ਆ ਅਤੇ ਕਿਹੜੇ ਫੁਹਾਰੇ ਆ ਜਿਹੜੇ ਜ਼ਿਆਦਾ ਪਾਣੀ ਸਿੱਟਦੇ ਆ, ਜਾਣੀ ਕਿ ਕਿਹੜੇ ਫੁਹਾਰੇ ਜਿਹੜੇ ਮੱਝਾਂ ਨੂੰ ਗਿੱਲਾ ਕਰਦੇ ਆ ਅਤੇ ਕਿਹੜੇ ਫੁਹਾਰੇ ਆ ਜਿਹੜੇ ਸਿਰਫ ਭਾਫ ਹੀ ਬਣਾਉਂਦੇ ਹਨ। ਇਹ ਜਿਹੜੇ ਸਟੀਲ ਦੇ ਫੁਹਾਰੇ ਨੇ, ਇਹ ਤਾਂ ਜ਼ਿਆਦਾ ਫੌਗ ਬਣਾਉਂਦੇ ਨੇ, ਜੋ ਤੁਸੀਂ ਇਸ ਵੀਡੀਓ ਦੇ ਵਿੱਚ ਦੇਖੋ ਦੇਖ ਰਹੇ ਹੋ ਨਾ, ਇਹ ਜ਼ਿਆਦਾ ਭਾਫ ਬਣਾਉਂਦੇ ਨੇ। ਇਹ ਵਾਲਾ ਫੁਹਾਰਾ ਤੁਸੀਂ ਦੇਖ ਸਕਦੇ ਹੋ ਧਿਆਨ ਦੇ ਨਾਲ, ਇਹ ਵਾਲਾ ਫੁਹਾਰਾ ਸਿਰਫ ਭਾਫ ਬਣਾਏਗਾ, ਬਹੁਤ ਜ਼ਿਆਦਾ ਪਾਣੀ ਦੀ ਜਿਹੜੀ ਘੱਟ ਖਪਤ ਕਰੇਗਾ, ਸਿਰਫ ਸਿਰਫ ਜਿਹੜੀ ਭਾਫ ਬਣਾਏਗਾ। ਅਤੇ ਜਿਹੜਾ ਫੁਹਾਰਾ ਇਹ ਦੂਸਰਾ ਇਹ ਵਾਲਾ ਤੁਸੀਂ ਦੇਖ ਰਹੇ ਹੋ, ਇਹ ਵੀ ਫੁਹਾਰਾ ਪਿੱਤਲ ਦਾ ਆ। ਇਹ ਵਾਲਾ ਫੁਹਾਰਾ ਜਿਹੜਾ ਜ਼ਿਆਦਾ ਪਾਣੀ ਦੀ ਖਪਤ ਕਰੇਗਾ, ਮੱਝਾਂ ਨੂੰ ਜਿਹੜਾ ਥੱਲੇ ਗਿੱਲਾ ਵੀ ਕਰੇਗਾ। ਇਹ ਤੁਸੀਂ ਆਪ ਦੇਖਣਾ ਆ ਕਿਹੜਾ ਫੁਹਾਰਾ ਆਪਾਂ ਜਿਹੜਾ ਲਾਉਣਾ ਚਾਹੁੰਦੇ ਹਾਂ। ਅਤੇ ਇਹ ਵਾਲਾ ਫੁਹਾਰਾ ਦੇਖੋ ਤੁਸੀਂ ਵੀਡੀਓ ਦੇ ਵਿੱਚ ਕਿੰਨਾ ਪਾਣੀ ਜਿਹੜਾ ਥੱਲੇ ਸਿੱਟ ਰਿਹਾ ਆ, ਮੱਝਾਂ ਨੂੰ ਜਿਹੜਾ ਗਿੱਲਾ ਕਰ ਰਿਹਾ ਆ ਵੀਡੀਓ ਦੇ ਵਿੱਚ।
ਸੋ ਦੋਸਤੋ, ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੀਆਂ ਮੱਝਾਂ ਜਿਹੜੀਆਂ ਗਿੱਲੀਆਂ ਰਹਿਣ, ਮੱਝਾਂ ਦੇ ਉੱਪਰ ਜਿਹੜਾ ਪਾਣੀ ਡਿੱਗਦਾ ਰਹੇ, ਤਾਂ ਤੁਸੀਂ ਇਹ ਵਾਲੇ ਫੁਹਾਰੇ ਵਰਤ ਸਕਦੇ ਹੋ, ਜਾਂ ਇੱਕ ਪਲਾਸਟਿਕ ਦੇ ਜਿਹੜੇ ਬ ਵੱਡੇ ਮੂੰਹ ਵਾਲੇ ਫੁਹਾਰੇ ਹੁੰਦੇ ਨੇ, ਉਹ ਵੀ ਇਸ ਤਰ੍ਹਾਂ ਜਿਹੜਾ ਪਾਣੀ ਜ਼ਿਆਦਾ ਛਿੱਟਦੇ ਨੇ, ਜਿਸ ਤਰ੍ਹਾਂ ਕਿ ਆਪਣਾ ਸਪਰੇਅ ਵਾਲਾ ਪੰਪ ਹੁੰਦਾ, ਇਸ ਤਰ੍ਹਾਂ ਜਿਹੜੀ ਇਹ ਭਾਫ ਜਿਹੜਾ ਪਾਣੀ ਸਿੱਟਦੇ ਨੇ। ਜੋ ਤੁਹਾਨੂੰ ਪਹਿਲਾਂ ਵੀਡੀਓ ਦੇ ਵਿੱਚ ਦਿਖਾਇਆ, ਜਾਣੀ ਕਿ ਇਹ ਵਾਲਾ ਫੁਹਾਰਾ, ਇਹ ਵਾਲਾ ਫੁਹਾਰਾ ਜਿਹੜਾ ਸਟੀਲ ਦਾ ਤੁਸੀਂ ਦੇਖੋ, ਇਹ ਸਿਰਫ ਭਾਫ ਬਣਾ ਕੇ ਪਾਣੀ ਨੂੰ ਸਿੱਟੇਗਾ। ਇਹ ਤੁਸੀਂ ਦੇਖਣਾ ਕਿ ਤੁਸੀਂ ਜਿਹੜਾ ਕਿਹੜਾ ਫੁਹਾਰੇ ਦੀ ਵਰਤੋਂ ਕਰਨੀ ਪਸੰਦ ਕਰਦੇ ਹੋ। ਇਹ ਵਾਲਾ ਫੁਹਾਰਾ ਸਿਰਫ ਭਾਫ ਬਣਾ ਕੇ ਸਿੱਟੇਗਾ, ਬਹੁਤ ਜ਼ਿਆਦਾ ਪਾਣੀ ਦੀ ਘੱਟ ਖਪਤ ਕਰੇਗਾ। ਅਤੇ ਉਹ ਵਾਲਾ ਫੁਹਾਰਾ ਜਿਹੜਾ ਮੱਝਾਂ ਨੂੰ ਠੰਡੀਆਂ ਰੱਖੇਗਾ, ਉਹ ਮੱਝਾਂ ਦੇ ਉੱਪਰ ਜ਼ਿਆਦਾ ਪਾਣੀ ਸਿੱਟੇਗਾ। ਦੇਖ ਸਕਦੇ ਹੋ ਤੁਸੀਂ, ਇਹ ਪਾਣੀ ਜਿਹੜਾ ਜ਼ਿਆਦਾ ਸਿੱਟ ਰਿਹਾ ਅਤੇ ਮੱਝਾਂ ਨੂੰ ਥੱਲੇ ਗਿੱਲਾ ਵੀ ਕਰ ਰਿਹਾ। ਸੋ ਇਹ ਤਾਂ ਸੀ ਦੋਸਤੋ ਫੁਹਾਰਿਆਂ ਦੀ ਗੱਲ। ਤੁਸੀਂ ਆਪਣੀ ਮਨਪਸੰਦ ਦੇ ਕੋਈ ਵੀ ਜਿਹੜੇ ਲਗਾ ਸਕਦੇ ਹੋ ਕਿ ਤੁਹਾਨੂੰ ਜਿਹੜੀ ਕਿਹੜੀ ਚੀਜ਼ ਪਸੰਦ ਹੈ, ਕਿਹੜੀ ਤੁਸੀਂ ਲਗਾਉਣਾ ਚਾਹੁੰਦੇ ਹੋ। ਅਤੇ ਇਸ ਦੇ ਜੋੜ ਦੇ ਸਪਲਾਈ ਦੇ ਲਈ ਕੋਈ ਵੀ ਜਿਹੜੀ ਤੁਹਾਨੂੰ ਕੋਈ ਚੇਪੀ ਜਾਂ ਕਾਸੇ ਚੀਜ਼ ਦੀ ਲੋੜ ਨਹੀਂ ਪੈਣੀ। ਜਿਹੜੀਆਂ ਕਿ ਟੀਆਂ ਬਣੀਆਂ ਹੁੰਦੀਆਂ ਨੇ, ਉਹਦੇ ਵਿੱਚ ਇੱਕ ਵਾਰ ਤੁਸੀਂ ਪਾਈਪ ਨੂੰ ਧੱਕੋਗੇ ਤਾਂ ਆਪਣੇ ਆਪ ਜਿਹੜਾ ਜੋੜ ਲੱਗ ਜਾਣਾ ਆ।
ਅਤੇ ਹੁਣ ਆਪਾਂ ਕਰਦੇ ਹਾਂ ਦੋਸਤੋ ਗੱਲ ਇਸ ਦੇ ਖ ਆਉਣ ਵਾਲੇ ਖਰਚੇ ਦੀ, ਕਿ ਇਸ ਦੇ ਉੱਪਰ ਜਿਹੜਾ ਕਿੰਨਾ ਆਪਣਾ ਖਰਚਾ ਆ ਜਾਵੇਗਾ। ਸਭ ਤੋਂ ਪਹਿਲਾਂ ਤਾਂ ਦੋਸਤੋ ਤੁਸੀਂ ਇੱਕ ਮੋਟਰ ਲੈਣੀ ਹੈ, ਜਿਹੜੀ ਕਿ ਬਾਜ਼ਾਰ ਦੇ ਵਿੱਚ ਨੌ ਸੌ ਰੁਪਏ ਦੀ ਤੁਹਾਨੂੰ ਜਿਹੜੀ ਮੋਟਰ ਮਿਲ ਜਾਂਦੀ ਹੈ। ਵੈਸੇ ਆਪਾਂ ਜ਼ਿਆਦਾ ਮਹਿੰਗੀ ਵੀ ਖਰੀਦ ਸਕਦੇ ਹਾਂ ਅਤੇ ਸਸਤੀ ਵੀ ਖਰੀਦ ਸਕਦੇ ਹਾਂ। ਚਾਰ ਮਹੀਨਿਆਂ ਦੀ ਜਾਂ ਛੇ ਮਹੀਨਿਆਂ ਦੀ ਗਾਰੰਟੀ ਵਾਲੀ ਜਿਹੜੀ ਮੋਟਰ ਆਪਾਂ ਨੂੰ, ਜਾਣੀ ਕਿ ਫਿਲਟਰ ਵਾਲਾ ਪੰਪ ਬਾਜ਼ਾਰ ਦੇ ਵਿੱਚੋਂ ਨੌ ਸੌ ਰੁਪਏ ਦਾ ਜਿਹੜਾ ਮਿਲ ਜਾਂਦਾ ਆ, ਅਤੇ ਇੱਕ ਸੌ ਜਿਹੜਾ ਇੱਕ ਸੌ ਸੱਤਰ ਰੁਪਏ ਦਾ ਆਪਾਂ ਨੂੰ ਫਿਲਟਰ ਮਿਲ ਜਾਂਦਾ ਆ ਬਾਜ਼ਾਰ ਦੇ ਵਿੱਚੋਂ, ਅਤੇ ਦਸ ਦਸ ਰੁਪਏ ਦੀ ਜਿਹੜੀ ਇਹਦੀ ਟੀ ਹੁੰਦੀ ਹੈ, ਜਿਹੜੀ ਮੋੜ ਘੋੜ ਆਪਾਂ ਕ ਪਾਉਂਦੇ ਹਾਂ, ਉਹ ਆਪਾਂ ਨੂੰ ਸਿਰਫ ਦਸ ਕੁ ਰੁਪਏ ਦਾ ਬਾਜ਼ਾਰ ਦੇ ਵਿੱਚੋਂ ਮਿਲ ਜਾਂਦਾ ਆ। ਤਿੰਨ ਕੁ ਸੌ ਰੁਪਏ ਦਾ ਆਪਾਂ ਨੂੰ ਜਿਹੜਾ ਇਹਦਾ ਚਾਰਜ ਮਿਲ ਜਾਂਦਾ ਹੈ ਜਿਸ ਦੇ ਉੱਪਰ ਪੰਪ ਚੱਲਦਾ ਆ। ਚਾਲੀ ਰੁਪਏ ਤੋਂ ਲੈ ਕੇ ਸੱਤਰ ਰੁਪਏ ਤੱਕ ਜਿਹੜਾ ਆਪਣੇ ਜਿਹੜਾ ਫੁਹਾਰਾ ਆਪਾਂ ਨੂੰ ਬਾਜ਼ਾਰ ਦੇ ਵਿੱਚੋਂ ਮਿਲ ਜਾਂਦਾ ਆ। ਅਤੇ ਜਿਹੜੀ ਫੁਹਾਰਿਆਂ ਵਾਲੀ ਸਪਲਾਈ ਦੇਣ ਦੇ ਲਈ ਪੈਪ ਦੀ ਆਪਾਂ ਨੂੰ ਜ਼ਰੂਰਤ ਪੈਂਦੀ ਹੈ, ਉਹ ਆਪਾਂ ਨੂੰ ਤਿੰਨ ਰੁਪਏ ਫੁੱਟ, ਜਾਣੀ ਕਿ ਦਸ ਕੁ ਰੁਪਏ ਦੀ ਆਪਾਂ ਨੂੰ ਮੀਟਰ ਜਿਹੜੀ ਮਿਲ ਜਾਂਦੀ ਆ। ਜਾਣੀ ਕਿ ਆਪਾਂ ਨੂੰ ਦੋ ਸੌ ਰੁਪਏ ਦੀ ਜਿਹੜੀ ਪੰਜ ਸੀ ਫੁਹਾਰੇ ਲਾਉਣ ਦੇ ਲਈ ਪੈਪ ਜਿਹੜੀ ਆਪਾਂ ਨੂੰ ਲੋੜ ਪੈਂਦੀ ਹੈ, ਦੋ ਸੌ ਰੁਪਏ ਦੀ ਆਪਣੀ ਇਹ ਪੈਪ ਲੱਗਦੀ ਆ। ਅਤੇ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਆਪਾਂ ਜੋੜ ਲੈਣਾ, ਉਹ ਆਪਾਂ ਨੂੰ ਦਸ ਕੁ ਰੁਪਏ ਦਾ ਬਾਜ਼ਾਰ ਦੇ ਵਿੱਚੋਂ ਮਿਲ ਜਾਂਦਾ ਆ। ਚਾਹੇ ਆਪਾਂ ਟੀ ਲੈਣੀ ਆ, ਚਾਹੇ ਕੋਈ ਆਪਾਂ ਜਿਹੜਾ ਮੋੜ ਲੈਣਾ ਆ, ਸਿਰਫ ਦਸ ਕੁ ਰੁਪਏ ਦਾ ਆਪਾਂ ਨੂੰ ਉਹ ਮਿਲ ਜਾਂਦਾ। ਜਾਣੀ ਕਿ ਦੋਸਤੋ ਟੋਟਲ ਖਰਚਾ ਜਿਹੜਾ ਆਪਣਾ ਦੋ ਹਜ਼ਾਰ ਦੇ ਵਿੱਚ ਵਿੱਚ ਜਿਹੜਾ ਸਾਰਾ ਸਰ ਜਾਂਦਾ, ਜੇਕਰ ਆਪਾਂ ਆਪ ਫੁਹਾਰੇ ਲਗਾਉਂਦੇ ਹਾਂ। ਜੇਕਰ ਤੁਸੀਂ ਕਿਸੇ ਮਿਸਤਰੀ ਤੋਂ ਲਗਵਾਓਗੇ ਤਾਂ ਘੱਟ ਤੋਂ ਘੱਟ ਤੁਹਾਨੂੰ ਜਿਹੜੇ ਪੱਚੀ ਸੌ ਤਿੰਨ ਹਜ਼ਾਰ ਤੁਹਾਡਾ ਜਿਹੜਾ ਖਰਚਾ ਆਵੇਗਾ, ਅਤੇ ਜੇਕਰ ਤੁਸੀਂ ਆਪ ਲਗਾ ਲਓਗੇ ਤਾਂ ਸਿਰਫ ਦੋ ਕੁ ਹਜ਼ਾਰ ਰੁਪਏ ਦੇ ਵਿੱਚ ਸਾਰਾ ਤੁਹਾਡਾ ਸਮਾਨ ਆ ਜਾਣਾ। ਅਤੇ ਲਗਾਉਣੇ ਤੁਹਾਨੂੰ ਸਾਰਾ ਕੁਝ ਦੱਸ ਦਿੱਤਾ ਹੈ, ਅਤੇ ਬਿਲਕੁਲ ਹੀ ਲਗਾਉਣੇ ਇਹ ਸੌਖੇ ਨੇ, ਕੋਈ ਵੀ ਜਿਹੜਾ ਖੇਚਲ ਵਾਲਾ ਕੰਮ ਇਸ ਦੇ ਵਿੱਚ ਨਹੀਂ ਹੈ।
ਅਤੇ ਜੇਕਰ ਤੁਹਾਨੂੰ ਅਜੇ ਵੀ ਕਿਸੇ ਜਾਣਕਾਰੀ ਦੀ ਜ਼ਰੂਰਤ ਹੈ, ਤੁਸੀਂ ਕੁਝ ਪੁੱਛਣਾ ਚਾਹੁੰਦੇ ਹੋ, ਤਾਂ ਤੁਸੀਂ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ ਕਮੈਂਟ ਬਾਕਸ ਦੇ ਵਿੱਚ। ਅਤੇ ਵੀ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਲਾਈਕ ਕਰ ਦਿਓ ਅਤੇ ਸ਼ੇਅਰ ਕਰ ਦਿਓ। ਧੰਨਵਾਦ ਦੋਸਤੋ।